ਮੈਂ ਵੋਟਾਂ ਵੀਰੇ, ਲੋਕ ਵੋਟਾਂ ਮੰਗਦੇ ਆ ਝੂਠ ਬੋਲ ਕੇ। ਅਗਲੀ ਵਾਰੀ ਵੋਟਾਂ ਮੈਂ ਵਿਕਾਸ ਦੇ ਨਾਂ ਤੇ ਮੰਗਣੀਆਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣੀ ਆ, ਜੇ ਭਰਾਓ ਤੁਹਾਡੇ ਮੈਂ ਕੰਮ ਕੀਤੇ ਮੈਨੂੰ ਵੋਟ ਪਾ ਦਿਓ, ਜੇ ਨਹੀਂ ਕੀਤੇ ਨਾ ਵੋਟ ਪਾਇਓ। ਇਹ ਪਹਿਲਾ MLA ਤੁਹਾਡੇ ਕੋਲ ਹੋਊਗਾ ਜਿਹੜਾ ਵਿਕਾਸ ਦੇ ਨਾਂ ਤੇ ਵੋਟਾਂ ਮੰਗੂਗਾ।
ਕਿ ਸਾਬਕਾ ਵਿਧਾਇਕ ਰਹੇ ਨੇ ਸੁਖਪਾਲ ਸਿੰਘ ਭੁੱਲਰ, ਉਹਨਾਂ ਦਾ ਦਾਅਵਾ ਹੈ ਕਿ ਸਾਡੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ ਉਹ ਬਹੁਤ ਟੁੱਟ ਕੇ ਆ ਰਹੇ ਨੇ, ਕੀ ਕਹਿਣਾ ਹੈ?
ਸਾਰੇ ਲੋਕ ਜਾਣਦੇ ਆ, ਜਦੋਂ ਉਹਦਾ ਟਾਈਮ ਸੀ ਮੇਰੇ ਵੀਰ, ਉਦੋਂ ਤੇ ਆਪਾਂ ਕਿਸੇ ਨੂੰ ਹੱਥ ਮਿਲਾ ਕੇ ਰਾਜੀ ਨਹੀਂ ਸੀ।
ਆਉਣ ਵਾਲੇ ਸਮੇਂ ਦੌਰਾਨ ਗਲੀਆਂ ਨਾਲੀਆਂ ਦੀ ਰਾਜਨੀਤੀ ਜਿਹੜੀ ਬੰਦ ਕਰ ਦੇਵਾਂਗੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੱਕ ਲੱਗਦਾ ਹੈ ਕਿ ਜਿਹੜੀ ਇਹ ਰਾਜਨੀਤੀ ਹੈ, ਲੰਮੇ ਸਮੇਂ ਤੋਂ 75 ਸਾਲ ਹੋ ਗਏ ਨੇ, ਕਹਿੰਦੇ ਜਿਹੜਾ ਵੀ ਵਿਧਾਇਕ ਬਣਦਾ ਉਹ ਕਹਿੰਦਾ ਅਸੀਂ ਗਲੀਆਂ ਨਾਲੀਆਂ ਬਣਾ ਦਾਂਗੇ, ਲੱਗਦਾ ਕਿ ਉਹ ਰਾਜਨੀਤੀ ਅਗਲੀ ਵਾਰ ਵੀ?
ਲੋਕ ਕੰਮ ਉਦੋਂ ਸ਼ੁਰੂ ਕਰਦੇ ਹੁੰਦੇ ਸੀ ਜਦੋਂ ਪੰਚਾਇਤਾਂ ਬਣਦੀਆਂ, ਜਿਹੜੇ ਪਹਿਲੇ MLA ਰਹੇ ਆ। ਅਸੀਂ ਜਿਸ ਦਿਨ ਤੋਂ ਹੀ MLA ਬਣੇ ਉਸੇ ਦਿਨ ਤੋਂ ਹੀ ਕੰਮ ਪਿੰਡਾਂ ਦੇ ਵਿੱਚ ਸ਼ੁਰੂ ਕਰਤੇ। ਬਹੁਤ ਸਾਰੇ ਕੰਮ ਅਸੀਂ ਪੰਚਾਇਤਾਂ ਬਣਨ ਤੋਂ ਪਹਿਲਾਂ ਜਿਹੜੇ ਉਹ ਪੂਰੇ ਕਰ ਚੁੱਕੇ ਆ। ਪਾਰਟੀ ਬਾਜੀ ਤੋਂ ਮੈਂ ਜਿਹੜੀ ਦੁਸ਼ਮਣੀ ਬਾਜੀ, ਧੜੇਬਾਜੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Daily News Punjabi. ਅੱਜ ਹਲਕਾ ਖੇਮਕਰਨ ਦੇ ਵਿੱਚ ਮੌਜੂਦ ਹਾਂ, ਵਿਧਾਇਕ ਸਰਵਣ ਸਿੰਘ ਧੁੰਨ ਸਾਡੇ ਨਾਲ ਨੇ, ਪੀਏ ਹੀਰਾ ਸਿੰਘ ਮੌਜੂਦ ਨੇ ਇੱਥੇ, ਸਰਪੰਚ ਸਾਹਿਬਾਨ ਵੀ ਸਾਡੇ ਨਾਲ ਨੇ। ਗੱਲਬਾਤ ਕਰਦੇ ਹਾਂ ਧੁੰਨ ਸਾਹਿਬ ਦੇ ਨਾਲ। ਧੁੰਨ ਸਾਹਿਬ, ਸਵਾਗਤ ਕਰਦੇ ਹਾਂ ਜੀ Daily News Punjabi.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਭਰਾਵਾਂ ਦਾ, ਤੁਸੀਂ ਸਵੇਰ ਤੋਂ ਸਾਡੇ ਨਾਲ ਚੱਲ ਰਹੇ ਹੋ, thank you, ਮਿਹਰਬਾਨੀ।
ਧੁੰਨ ਸਾਹਿਬ, ਇਸ ਸਮੇਂ ਜਿਹੜਾ ਹਲਕੇ ਦੇ ਵਿੱਚ ਵਿਕਾਸ ਦਾ ਸਭ ਤੋਂ ਪਹਿਲਾਂ ਸਟੇਟਸ ਹੈ ਕਿ ਸਰਹੱਦੀ ਹਲਕਾ ਮੰਨਿਆ ਜਾਂਦਾ ਹੈ, ਜਦੋਂ ਦੀ ਆਪਣੀ ਸਰਕਾਰ ਬਣੀ ਹੈ ਜਾਂ ਨਵੀਆਂ ਪੰਚਾਇਤਾਂ ਬਣੀਆਂ ਨੇ, ਇਸ ਸਮੇਂ ਵਿਕਾਸ ਜਿਹੜਾ ਹੈ ਕਿਸ ਪੱਧਰ ਤੇ ਹੈ ਜੀ?
ਮੇਰੇ ਵੀਰ ਵੇਖੋ, ਪਹਿਲੀ ਗੱਲ ਤਾਂ ਇਹ ਵੀ ਜਦੋਂ ਦਾ ਮੈਂ MLA ਬਣਿਆ, ਲੋਕ ਕੰਮ ਉਦੋਂ ਸ਼ੁਰੂ ਕਰਦੇ ਹੁੰਦੇ ਸੀ ਜਦੋਂ ਪੰਚਾਇਤਾਂ ਬਣਦੀਆਂ, ਜਿਹੜੇ ਪਹਿਲੇ MLA ਰਹੇ ਆ। ਅਸੀਂ ਜਿਸ ਦਿਨ ਤੋਂ ਹੀ MLA ਬਣੇ ਉਸੇ ਦਿਨ ਤੋਂ ਹੀ ਕੰਮ ਪਿੰਡਾਂ ਦੇ ਵਿੱਚ ਸ਼ੁਰੂ ਕਰਤੇ। ਬਹੁਤ ਸਾਰੇ ਕੰਮ ਅਸੀਂ ਪੰਚਾਇਤਾਂ ਬਣਨ ਤੋਂ ਪਹਿਲਾਂ ਜਿਹੜੇ ਉਹ ਪੂਰੇ ਕਰ ਚੁੱਕੇ ਹਾਂ। ਔਰ ਹੁਣ ਇੱਕ ਗੱਲ ਤੁਸੀਂ ਹੋਰ ਵੇਖੋ, ਮੈਂ ਆਪਣੇ ਜਿਹੜੀਆਂ ਪੰਚਾਇਤਾਂ ਸਾਡੇ ਸਰਪੰਚ ਸਾਹਿਬ ਬਣੇ ਆ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ। ਉਹਨਾਂ ਨੇ ਵੀ ਬੜੀ ਫਰਾਕ ਦਿਲੀ ਵਿਖਾਈ ਆ। ਸਰਪੰਚ ਸਾਹਿਬਾਨ ਜਿਹੜੇ ਆ, ਨਹੀਂ ਤੇ ਜਿਹੜੇ ਪਹਿਲੇ ਜਿਹਦੇ ਪੰਚਾਇਤਾਂ ਬਣਦੀਆਂ ਹੁੰਦੀਆਂ ਸੀ, ਉਹ ਵੀ ਕਹਿੰਦੇ ਹੁੰਦੇ ਸੀ ਅਜੇ ਤਾਂ ਸਾਨੂੰ ਗ੍ਰਾਂਟ ਨਹੀਂ ਮਿਲੀ ਜੀ, ਅਜੇ ਸਾਨੂੰ ਪੈਸੇ ਨਹੀਂ ਮਿਲੇ ਜੀ। ਪਰ ਸਾਡੇ ਸਰਪੰਚਾਂ ਨੇ ਜਿਸ ਦਿਨ ਦੇ ਬਣੇ ਆ ਉਸੇ ਦਿਨ ਤੋਂ ਹੀ ਵਿਕਾਸ ਦਾ ਜਿਹੜੀ ਇੱਕ ਹਨੇਰੀ ਲੈ ਆਂਦੀ ਆ। ਤੁਸੀਂ ਅਕਸਰ ਫੇਸਬੁੱਕ ਸਾਡੇ ਪੇਜਾਂ 'ਤੇ ਵੇਖਦੇ ਹੋਵੋਗੇ, ਜਿਹੜੇ ਸਰਪੰਚਾਂ ਨੇ ਗਰੁੱਪ ਬਣਾਏ ਆ, ਤੁਸੀਂ ਵੇਖਦੇ ਹੋਵੋਗੇ ਸਾਡੇ ਸਰਪੰਚ ਤਗੜੇ ਹੋ ਕੇ ਹਰੇਕ ਪਿੰਡ 'ਚ ਲੱਗੇ ਹੋਏ ਆ। ਹਰੇਕ ਪਿੰਡ ਦੇ ਵਿੱਚ ਜਿਹੜੀਆਂ ਗਲੀਆਂ ਸੀ ਉਹ ਬਣਾ ਰਹੇ ਆ, ਚਾਹੇ ਜਿਹੜੀਆਂ ਬਾਈਕਾਂ ਨੂੰ ਜਾਣ ਵਾਲੇ ਜਿਹੜੇ ਰਸਤੇ ਸੀ ਉਹ ਬਣਾ ਰਹੇ ਆ। ਸਾਡੇ ਸਰਪੰਚਾਂ ਨੇ ਅਜੇ 3 ਮਹੀਨੇ ਮੇਰੇ ਵੀਰ ਹੋਏ ਆ ਪੰਚਾਇਤਾਂ ਬਣੀਆਂ ਨੂੰ। 3 ਮਹੀਨਿਆਂ 'ਚ ਤੁਸੀਂ, ਮੈਂ ਇੱਕ ਹੁੰਦੀ ਕਿ ਮੈਂ ਕੋਈ ਤੁਹਾਨੂੰ ਗਲਤ ਸਟੇਟਮੈਂਟ ਦੇ ਦਾਂ, ਤੁਸੀਂ ਆਪ ਪਿੰਡਾਂ ਵਿੱਚ ਜਾਓ, ਪਿੰਡਾਂ 'ਚ ਜਾ ਕੇ ਵੇਖੋ, ਤੁਹਾਨੂੰ ਤੁਹਾਡਾ ਕੈਮਰਾ ਹੀ ਦੱਸ ਦੂਗਾ ਕਿ ਕਿੰਨਾ ਵਿਕਾਸ ਜਿਹੜਾ ਸਾਡੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਕਰਾ ਰਹੀਆਂ। ਸੋ ਮੈਂ ਵੀ ਵੀਰੋ ਤਗੜੇ ਹੋ ਕੇ ਲੱਗਾ ਹੋਇਆ ਆਪਣੇ ਭਰਾਵਾਂ ਦੇ ਨਾਲ ਤੇ ਮੇਰੇ ਸਰਪੰਚ ਸਾਹਿਬਾਨ ਵੀ ਬੜੀ ਮਿਹਨਤ ਕਰ ਰਹੇ ਆ।
MLA ਸਾਹਿਬ, ਇੱਕ ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀ, ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਆਉਣ ਵਾਲੇ ਸਮੇਂ ਦੌਰਾਨ ਗਲੀਆਂ ਨਾਲੀਆਂ ਦੀ ਰਾਜਨੀਤੀ ਜਿਹੜੀ ਬੰਦ ਕਰ ਦੇਵਾਂਗੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੱਕ ਲੱਗਦਾ ਹੈ ਕਿ ਜਿਹੜੀ ਇਹ ਰਾਜਨੀਤੀ ਹੈ, ਲੰਮੇ ਸਮੇਂ ਤੋਂ 75 ਸਾਲ ਹੋ ਗਏ ਨੇ, ਕਹਿੰਦੇ ਜਿਹੜਾ ਵੀ ਵਿਧਾਇਕ ਬਣਦਾ ਉਹ ਕਹਿੰਦਾ ਅਸੀਂ ਗਲੀਆਂ ਨਾਲੀਆਂ ਬਣਾ ਦਾਂਗੇ, ਲੱਗਦਾ ਕਿ ਉਹ ਰਾਜਨੀਤੀ ਅਗਲੀ ਵਾਰ ਵੀ ਕੀਤੀ ਜਾਊ?
ਨਹੀਂ ਵੀਰੇ, ਮੈਂ ਇਹ ਲੋਕਾਂ ਨਾਲ ਵਾਅਦਾ ਕੀਤਾ ਸੀ ਜਦੋਂ ਮੈਂ MLA ਦੀਆਂ ਵੋਟਾਂ ਮੰਗਣ ਗਿਆ ਸੀ ਲੋਕਾਂ ਕੋਲ ਉਦੋਂ। ਜੇ ਅੱਜ ਵੀ ਜਿਹੜੀ ਆ ਸੜਕ ਦਾ ਉਦਘਾਟਨ ਆਪਾਂ ਕੀਤਾ, ਜਥੇਦਾਰ ਸਾਹਿਬ ਬੈਠੇ ਆ, ਮੈਨੂੰ ਇਹ ਵੀ ਯਾਦ ਆ ਜਦੋਂ ਮੈਂ ਰਾਤ ਇਹਨਾਂ ਕੋਲ ਆਇਆ ਸੀ ਤੇ ਮੈਂ ਇਹਨਾਂ ਨਾਲ ਵਾਅਦਾ ਕਰਕੇ ਗਿਆ ਸੀ। ਉਹ ਮੈਂ ਕੋਈ ਲਿਖਿਆ ਨਹੀਂ ਆ, ਮੇਰੇ ਦਿਮਾਗ 'ਚ ਹੀ ਫੀਡ ਆ ਵੀ ਯਾਰ ਮੈਂ ਕਿਹੜੇ ਕਿਹੜੇ ਭਰਾਵਾਂ ਨਾਲ ਵਾਅਦਾ ਕੀਤਾ ਸੀ ਤੇ ਅੱਜ ਅਸੀਂ ਉਹ ਸੜਕਾਂ ਦੇ ਜਿਹੜੇ ਉਦਘਾਟਨ ਆ ਉਹ ਕਰ ਰਹੇ ਆ। ਤੇ ਮੈਂ ਪਹਿਲੇ ਦਿਨ ਤੋਂ ਇਹ ਟੀਚਾ ਲੈ ਕੇ ਚੱਲਿਆ, ਜਿਹੜੀਆਂ ਲਿੰਕ ਸੜਕਾਂ ਜਾਂ ਸਾਡੇ ਰਸਤੇ ਆ ਜਾਂ ਪਿੰਡਾਂ ਦੀਆਂ ਗਲੀਆਂ, ਉਹਨਾਂ ਨੂੰ ਆਪਣੇ ਜਿਹੜਾ ਕਾਰਜਕਾਲ ਜਿਹੜਾ 5 ਸਾਲ ਬਾਅਦ ਵੋਟਾਂ ਆਉਂਦੀਆਂ, ਇਹਨਾਂ 5 ਸਾਲਾਂ 'ਚ ਉਹ ਚੀਜ਼ ਖਤਮ ਕਰਨੀ ਆ। ਮੈਂ ਨਾ ਤਾਂ ਗਲੀਆਂ ਨਾਲੀਆਂ ਦੀ ਕੋਈ ਡਿਮਾਂਡ ਰਹਿਣ ਦੇਣੀ ਆ ਵੀ ਜਦੋਂ ਅਗਲੀ ਵਾਰੀ ਕੋਈ ਇਹ ਨਹੀਂ ਕਹੂਗਾ ਕਿ ਸਾਡੀ ਗਲੀ ਬਣਨ ਵਾਲੀ ਆ, ਸਾਡੀ ਨਾਲੀ ਬਣਨ ਵਾਲੀ ਆ। ਫਿਰ ਜਿਹੜੀਆਂ ਸੜਕਾਂ ਵਾ, ਅੱਜ ਵੇਖੋ 50 ਕਿਲੋਮੀਟਰ ਸੜਕਾਂ ਮੁੱਖ ਮੰਤਰੀ ਸਾਹਿਬ ਨੇ ਸਾਡੇ ਹਲਕੇ ਨੂੰ ਦੇ ਦਿੱਤੀਆਂ ਜਿਹੜੀਆਂ। ਉਹ ਵੀ ਤੁਸੀਂ ਇੱਕ ਗੱਲ ਵੇਖੋ, ਮੈਂ ਹੈਰਾਨ ਆ ਕਿ ਯਾਰ ਲੋਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇਹਦਾ ਮਤਲਬ 50 ਕਿਲੋਮੀਟਰ ਜਿਹੜੀਆਂ ਕੱਚੀਆਂ, ਇਹਦਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਫਿਰ ਸੜਕਾਂ ਬਣੀਆਂ ਹੀ ਨਹੀਂ। ਅੱਜ ਵੀ ਲੋਕ ਕੱਚੇ ਰਸਤਿਆਂ ਥਾਣੀ ਜਿਹੜੇ ਉਹ ਲੰਘ ਰਹੇ ਸੀ ਤੇ ਅੱਜ ਅਸੀਂ ਸ਼ੁਰੂ ਕੀਤਾ 50 ਕਿਲੋਮੀਟਰ ਸੜਕਾਂ ਹਲਕੇ ਵਿੱਚ ਬਣਾਉਣ ਜਾ ਰਹੇ ਹਾਂ। ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਮੈਂ ਸਮਝਦਾ ਸਾਨੂੰ ਇੱਕ ਪੈਕੇਜ ਹੀ ਦੇ ਦਿੱਤਾ, ਬਹੁਤ ਵੱਡਾ ਬਾਰਡਰ ਏਰੀਏ ਕਰਕੇ ਸਾਡੀ ਉਹਨਾਂ ਨੇ ਮਦਦ ਕੀਤੀ ਆ। ਆਉਣ ਵਾਲੇ ਦਿਨਾਂ 'ਚ ਤੁਸੀਂ ਖੇਮਕਰਨ ਹਲਕਾ 2 ਸਾਲਾਂ ਬਾਅਦ ਜਦ ਵੇਖੋਗੇ, ਤੁਹਾਨੂੰ ਇੱਕ ਤੇ ਕੋਈ ਕੱਚੀ ਸੜਕ ਨਹੀਂ ਨਜ਼ਰ ਆਊਗੀ। ਦੂਜਾ ਜਿਹੜੀਆਂ ਸੜਕਾਂ ਆਪਣੀਆਂ ਜਿਵੇਂ ਕੋਈ 12 ਫੁੱਟ ਆ, ਉਹਨਾਂ ਨੂੰ ਅਸੀਂ 16 ਫੁੱਟ, 18 ਫੁੱਟ ਉਹਨਾਂ ਨੂੰ ਚੌੜੀਆਂ ਕਰਨ ਲੱਗੇ ਆ। ਤੁਹਾਨੂੰ ਸਾਲ ਡੇਢ ਸਾਲ ਬਾਅਦ ਜਿਹੜੀਆਂ ਸੜਕਾਂ, ਕਿਉਂਕਿ ਮੇਰਾ ਇੱਕ ਟੀਚਾ ਵਾ, ਸਾਡਾ ਜਿਹੜਾ ਇਹ ਏਰੀਆ ਵਾ ਇਹ ਕਿਸਾਨੀ ਦੇ ਨਾਲ ਸੰਬੰਧਿਤ ਆਪਾਂ ਸਾਰੇ ਲੋਕ ਆ। ਲੋਕ ਜਦੋਂ ਆਪਣੀਆਂ ਫਸਲਾਂ ਵੇਚਣ ਜਾਂਦੇ ਆ, ਟਰੈਕਟਰ ਟਰਾਲੀਆਂ ਨਹੀਂ ਲੰਘਦੀਆਂ ਸੜਕਾਂ ਉੱਤੇ। ਮੇਰਾ ਇੱਕ ਇਹ ਵੀ ਟੀਚਾ ਵਾ ਕਿ ਜਿਹੜੀਆਂ ਸੜਕਾਂ ਵਾ ਉਹਨਾਂ ਨੂੰ ਚੌੜਾ ਵੀ ਕਰਵਾਇਆ ਜਾਵੇ।
ਅਸੀਂ ਬਹੁਤ ਵੱਡਾ ਪੈਕੇਜ ਇੱਕ ਲੈ ਕੇ ਆਏ ਆ। ਆਉਣ ਵਾਲੇ ਦਿਨਾਂ 'ਚ ਮੇਰੇ ਵੀਰ ਜਿਹੜੀਆਂ ਚੌੜੀਆਂ ਸੜਕਾਂ ਕਰਨ ਦੇ ਵੀ ਉਦਘਾਟਨ ਅਸੀਂ ਰੱਖਣ ਜਾ ਰਹੇ ਹਾਂ। ਇਹ ਤਾਂ ਨਵੀਆਂ ਲਿੰਕ ਸੜਕਾਂ ਬਣਾ ਰਹੇ ਹਾਂ, ਦੂਜਾ ਅਸੀਂ ਚੌੜੀਆਂ ਵੀ ਸੜਕਾਂ ਕਰਨ ਜਾ ਰਹੇ ਹਾਂ ਔਰ ਸੜਕਾਂ ਦੀ ਕੋਈ ਦਿੱਕਤ ਅਸੀਂ ਇੱਥੇ ਹਲਕੇ 'ਚ ਨਹੀਂ ਰਹਿਣ ਦੇਵਾਂਗੇ।
MLA ਸਾਹਿਬ, ਇੱਕ ਕਾਂਗਰਸ ਅਤੇ ਅਕਾਲੀ ਦਲ ਤੇ ਇੱਕ ਇਲਜ਼ਾਮ ਲੱਗਦੇ ਰਹੇ ਨੇ ਕਿ ਆਹ ਜਿਹੜਾ ਰਸਤਾ ਜਾਂਦਾ ਹੈ ਇਹ ਕਾਂਗਰਸੀਆਂ ਦੇ ਘਰ ਨੂੰ ਜਾਂਦਾ, ਅਸੀਂ ਨਹੀਂ ਬੰਨਣਾ, ਦੂਜੀ ਸਰਕਾਰਾਂ ਦੀ ਅਕਾਲੀਆਂ ਦੇ ਘਰ ਨੂੰ ਜਾਂਦਾ ਹੈ। ਪਰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵਿਤਕਰਾ ਤਾਂ ਨਹੀਂ ਹੈ?
ਮੇਰੇ ਵੀਰ, ਮੈਂ ਜਿਹੜਾ ਵਾ ਆਪਣੇ ਪੰਚਾਇਤਾਂ ਨੂੰ ਵੀ ਤੇ ਮੈਂ ਵੀ ਇਹ ਸੋਚ ਲੈ ਕੇ ਚੱਲਿਆ, ਮੈਂ ਕੋਈ ਪਾਰਟੀ ਬਾਜੀ ਨਹੀਂ ਕਰਨੀ। ਜਿਹੜੇ ਰਸਤੇ ਆ ਸਾਡੇ ਸਾਂਝੇ ਰਸਤੇ ਆ, ਸੜਕਾਂ ਵਾ, ਗਲੀਆਂ ਵਾ, ਮੈਂ ਇਹ ਨਹੀਂ ਵੇਖਣਾ ਵੀ ਉੱਥੇ ਕਾਂਗਰਸੀ ਰਹਿੰਦਾ, ਉੱਥੇ ਅਕਾਲੀ ਰਹਿੰਦਾ। ਸਾਰਿਆਂ ਦੀਆਂ ਸੜਕਾਂ ਬਣਾਉਣੀਆਂ, ਸਾਰਿਆਂ ਦੇ ਰਸਤੇ ਬਣਾਉਣੇ ਆ, ਕਿਉਂਕਿ ਜੇ ਲੋਕਾਂ ਨੇ ਮੈਨੂੰ ਹਲਕੇ ਦੀ ਸੇਵਾ ਦਿੱਤੀ ਹੈ ਤੇ ਮੈਂ ਪਹਿਲੀ ਗੱਲ ਤੇ ਮੇਰਾ ਵੀਰ ਪਾਰਟੀ ਬਾਜੀ ਤੋਂ ਮੈਂ ਜਿਹੜੀ ਦੁਸ਼ਮਣੀਬਾਜੀ, ਧੜੇਬਾਜੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਪਿਛਲੇ 3 ਸਾਲਾਂ ਤੋਂ ਵੇਖਿਆ ਹੋਊਗਾ, ਕਦੀ ਕੋਈ ਨਜਾਇਜ਼ ਪਰਚਾ ਹਲਕੇ 'ਚ ਹੋਇਆ, ਕੋਈ ਧੱਕਾ ਕਿਸੇ ਨਾਲ ਹੋਇਆ? ਮੇਰੇ ਵੀਰ, ਮੈਂ ਇਹ ਜਿਹੜੀ ਰਾਜਨੀਤੀ, ਜਿਹੜੀ ਪਿਛਲੀ ਰਾਜਨੀਤੀ ਚੱਲਦੀ, ਪਾਰਟੀਬਾਜੀ ਕਰਕੇ ਬੰਦਿਆਂ ਨੂੰ ਫਸਾਉਣਾ, ਬੰਦਿਆਂ ਨੂੰ ਕਢਾਉਣਾ, ਉਹ ਰਾਜਨੀਤੀ ਖਤਮ ਕਰਨੀ ਹੈ ਔਰ ਮੈਂ ਕੋਈ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਮੈਂ ਸਾਰੇ ਲੋਕਾਂ ਦੇ ਜਿਹੜੇ ਕੰਮ ਕਰਨੇ।
ਆਉਣ ਵਾਲਾ ਜਿਹੜਾ ਸਮਾਂ ਹੈ ਸਰਕਾਰ ਦਾ ਰਹਿੰਦਾ ਹੈ, ਵਿਧਾਨ ਸਭਾ ਇਸ ਵਾਰ ਵੀ ਤੁਸੀਂ ਗਏ ਹੋ, ਕਈ ਮੁੱਦੇ ਰੱਖੇ ਨੇ, ਲੱਗਦਾ ਕਿ ਆਪਣੇ ਹਲਕੇ ਦੇ ਪ੍ਰਤੀ ਕੋਈ ਵੱਡੇ ਪ੍ਰੋਜੈਕਟ ਜਿਹੜੇ ਆਉਣ ਵਾਲੇ ਹੋਣ ਜਾਂ ਗੱਲਬਾਤ ਤੁਹਾਡੀ ਹੋਈ ਹੋਵੇ?
ਬਿਲਕੁਲ ਮੇਰੇ ਵੀਰ, ਬਹੁਤ ਵੱਡੇ ਪ੍ਰੋਜੈਕਟ ਜਿਹੜੇ ਆਪਾਂ ਹਲਕੇ ਲਈ ਲੈ ਕੇ ਆਵਾਂਗੇ। ਪਹਿਲੀ ਗੱਲ ਤਾਂ ਜਿਹੜੇ ਤੁਸੀਂ ਭਾਵੇਂ ਦਾਣਾ ਮੰਡੀਆਂ ਦੀ ਗੱਲ ਕਰ ਲਓ, ਚਾਹੇ ਤੁਸੀਂ ਸੜਕਾਂ ਦੀ ਗੱਲ ਕਰ ਲਓ, ਚਾਹੇ ਦਾਣਾ ਮੰਡੀਆਂ ਦੇ ਉੱਪਰ ਜਿਹੜੇ ਸ਼ੈੱਡ ਬਣਨੇ ਉਹਨਾਂ ਦੀ ਗੱਲ ਕਰ ਲਓ, ਇੱਕ ਇੱਕ ਕੰਮ ਜਿਹੜਾ ਹਲਕੇ ਦਾ ਉਹ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਜਾ ਰਹੇ ਹਾਂ, ਸਾਰੇ ਕੰਮਾਂ ਵੱਲ ਧਿਆਨ ਦੇ ਕੇ। ਜਦੋਂ ਮੈਂ MLA ਬਣਿਆ ਸੀ ਤੇ ਮੈਨੂੰ ਸਾਡੇ ਪਿੰਡ ਦੀਆਂ ਜਿਹੜੀਆਂ ਬੱਚੀਆਂ ਕੁੜੀਆਂ ਜਿਹੜੀਆਂ ਆਂਗਣਵਾੜੀ ਸੈਂਟਰ 'ਚ ਪੜ੍ਹਾਉਂਦੀਆਂ ਸੀ, ਛੋਟੇ ਛੋਟੇ ਬੱਚੇ ਪੜ੍ਹਦੇ ਸੀ, ਉਹਨਾਂ ਨੂੰ ਬਹਿਣ ਨੂੰ ਥਾਂ ਨਹੀਂ ਸੀ ਹੈਗੀ। ਅੱਜ ਤੁਸੀਂ ਹਲਕੇ ਵਿੱਚ ਜਾ ਕੇ ਵੇਖੋ, ਲਗਭਗ ਪਿੰਡਾਂ ਦੇ ਵਿੱਚ ਆਂਗਣਵਾੜੀ ਸੈਂਟਰ ਕੁਝ ਬਣ ਗਏ ਔਰ ਕੁਝ ਅਸੀਂ ਬਣਾ ਰਹੇ ਹਾਂ। ਹਰੇਕ ਪਿੰਡ ਨੂੰ ਆਂਗਣਵਾੜੀ ਸੈਂਟਰ ਦੇ ਰਹੇ ਹਾਂ, ਹਰੇਕ ਪਿੰਡ ਨੂੰ ਖੇਡ ਦਾ ਮੈਦਾਨ, ਗਰਾਊਂਡਾਂ ਬਣਾ ਕੇ ਦੇ ਰਹੇ ਹਾਂ। ਇੱਕ ਇੱਕ ਕੰਮ ਦੇ ਮਗਰ ਮੇਰੇ ਵੀਰ ਲੱਗੇ ਹੋਏ ਆ ਕਿ ਕਿਸੇ ਗੱਲ ਤੋਂ ਵੀ ਸਾਡਾ ਜਿਹੜਾ ਖੇਮਕਰਨ ਹਲਕਾ ਉਹ ਵਾਂਝਾ ਨਾ ਰਵੇ। ਜਿਹੜਾ ਖੇਮਕਰਨ ਹਲਕਾ ਉਹ ਵਿਕਾਸ ਪੱਖੋਂ ਮੋਹਰੀ ਹਲਕਾ ਮੇਰੇ ਵੀਰੋ ਬਣੇ। ਵੇਖੋ, ਹਲਕੇ ਦੀ ਜਿਹੜੀ ਨੁਹਾਰ ਆ, ਹਲਕੇ ਦੀ ਜਿਹੜੀ ਗੱਲ ਆ, ਉਹ ਬਾਹਰੋਂ ਪਤਾ ਲੱਗਦਾ। ਮੈਨੂੰ ਪਿੱਛੇ ਜੇ ਇੱਕ ਬਾਹਰਲੇ ਹਲਕਿਆਂ ਦੇ ਭੈਣ ਭਰਾ ਮਿਲੇ, ਉਹ ਕਹਿੰਦੇ MLA ਸਾਹਿਬ ਤੁਹਾਡੇ ਹਲਕੇ ਵਿੱਚ ਜਾ ਕੇ ਆਏ ਆ, ਮਜ਼ਾ ਆ ਜਾਂਦਾ ਜਦੋਂ ਸੜਕਾਂ ਉੱਦੀ ਲੰਘੀਦਾ। ਮੇਰੇ ਵੀਰ ਅੱਜ ਵੱਡੀਆਂ ਵੱਡੀਆਂ ਸੜਕਾਂ, ਤੁਸੀਂ ਆ ਚੂੰਗ ਪਿੰਡ ਤੋਂ ਚੱਲ ਜਾਓ, ਜਿਹੜੀ ਬਾਸਰਕੇ ਨੂੰ ਸੜਕ ਵੇਖੋ GT road ਬਣ ਗਿਆ। ਤੁਸੀਂ ਅਲਗੋਂ ਪਿੰਡ ਤੋਂ ਜਾਓਗੇ ਤੇ ਮੇਰੇ ਵੀਰ 12 ਕਰੋੜ ਰੁਪਈਏ ਨਾਲ ਸੜਕ ਬਣ ਰਹੀ ਆ, ਅਲਗੋਂ ਬਹਿੜਵਾਲ, ਲਾਖਣਾ ਔਰ ਠੱਠੀ ਢੋਲਣ। ਤੁਸੀਂ ਭੂਰਾ ਕੋਨਾ ਜਾਓ, ਭੂਰਾ ਕੋਨਾ ਵੀ 12-15 ਕਰੋੜ ਰੁਪਈਏ ਦਾ ਪ੍ਰੋਜੈਕਟ ਆ, ਜਿਹੜਾ ਭੂਰਾ ਕੋਨਾ ਬਾਬੇ ਸੰਤ ਕਰਤਾਰ ਸਿੰਘ ਖਾਲਸਾ ਜੀ ਦੇ ਗੇਟ ਤੋਂ ਲੈ ਕੇ ਅੱਗੇ ਨਵਾਂ ਭੂਰਾ, ਫਿਰ ਨੂਰ ਵਾਲਾ, ਉਹ ਜਿਹੜੀ ਵੱਡੀ ਜਿਹੜਾ GT road ਉੱਥੇ ਬਣ ਰਿਹਾ। ਹੁਣ ਅਗਲਾ GT road ਅਸੀਂ ਮਹਿਦੀਪੁਰ ਵਾਲਾ ਜਿਹੜਾ ਉਹ ਬਣਾਉਣ ਜਾ ਰਹੇ ਹਾਂ। ਤੁਸੀਂ ਜਦੋਂ 2 ਸਾਲਾਂ ਬਾਅਦ ਮੇਰੇ ਨਾਲ ਗੱਲ ਕਰਿਓ, ਤੁਸੀਂ ਸੜਕਾਂ ਆਪ ਵੇਖੋਗੇ ਕਿ ਵਾਕਿਆ ਹੀ ਖੇਮਕਰਨ ਹਲਕਾ ਜਿਹੜਾ ਉਹਦੀ ਦਿੱਖ ਜਿਹੜੀ ਆ ਉਹ ਬਦਲੀ ਆ, ਹਲਕੇ 'ਚ ਵਿਕਾਸ ਹੋਇਆ।
ਇੱਕ ਰਾਜਨੀਤੀ ਨਾਲ ਸੰਬੰਧਿਤ ਜਿਹੜਾ ਸਵਾਲ ਹੈ ਉਹ ਵੀ ਅਸੀਂ ਕਰਦੇ ਹਾਂ ਕਿ ਸਾਬਕਾ ਵਿਧਾਇਕ ਰਹੇ ਨੇ ਸੁਖਪਾਲ ਸਿੰਘ ਭੁੱਲਰ, ਉਹਨਾਂ ਦਾ ਦਾਅਵਾ ਹੈ ਕਿ ਸਾਡੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ ਉਹ ਬਹੁਤ ਟੁੱਟ ਕੇ ਆ ਰਹੇ ਨੇ, ਕੀ ਕਹਿਣਾ ਇਸ?
ਇਹ ਵੀਰੇ ਜਦੋਂ 2000 ਜਿਹੜੀ ਅਗਲੀ 27 'ਚ ਇਲੈਕਸ਼ਨ ਆਉਣੀ ਆ, ਇਹ ਉਹ ਇਲੈਕਸ਼ਨ ਨੇ ਫੈਸਲਾ ਕਰਨਾ ਹੈ ਕਿ ਕੌਣ ਕਿਹਦੇ ਨਾਲ ਟੁੱਟ ਕੇ ਜਾ ਰਿਹਾ। ਸੁਖਪਾਲ ਭੁੱਲਰ ਦੇ ਕਹਿਣ ਨਾਲ ਕੋਈ ਆਮ ਆਦਮੀ ਦਾ ਬੰਦਾ ਨਹੀਂ ਟੁੱਟ ਕੇ ਜਾਂਦਾ। ਸੁਖਪਾਲ ਭੁੱਲਰ ਮੇਰੇ ਵੀਰੋ ਸਾਰੇ ਲੋਕ ਜਾਣਦੇ ਆ, ਜਦੋਂ ਉਹਦਾ ਟਾਈਮ ਸੀ ਮੇਰੇ ਵੀਰ ਉਦੋਂ ਤੇ ਆਪਾਂ ਕਿਸੇ ਨੂੰ ਹੱਥ ਮਿਲਾ ਕੇ ਰਾਜੀ ਨਹੀਂ ਸੀ। ਅੱਜ ਆਪਾਂ ਫੇਰ ਲੋਕਾਂ ਕੋਲ ਜਾ ਰਹੇ ਹਾਂ, ਅੱਜ ਆਪਾਂ ਦਵਾਈਆਂ ਕੱਢ ਰਹੇ ਹਾਂ ਤੇ ਇਹ ਖੇਮਕਰਨ ਹਲਕਾ ਵੀਰੋ ਐਡੀ ਛੇਤੀ ਉਹਦੀਆਂ ਗੱਲਾਂ 'ਚ ਆਉਣ ਵਾਲਾ ਨਹੀਂ। ਮੈਂ ਇੱਕ ਗੱਲ ਦੱਸਾਂ ਜੀ, ਮੈਂ ਵੋਟਾਂ ਵੀਰੇ ਲੋਕ ਵੋਟਾਂ ਮੰਗਦੇ ਆ ਝੂਠ ਬੋਲ ਕੇ, ਅਗਲੀ ਵਾਰੀ ਵੋਟਾਂ ਮੈਂ ਵਿਕਾਸ ਦੇ ਨਾਂ 'ਤੇ ਮੰਗਣੀਆਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣੀ ਆ, ਜੇ ਭਰਾਓ ਤੁਹਾਡੇ ਮੈਂ ਕੰਮ ਕੀਤੇ ਮੈਨੂੰ ਵੋਟ ਪਾ ਦਿਓ, ਜੇ ਨਹੀਂ ਕੀਤੇ ਨਾ ਵੋਟ ਪਾਇਓ। ਇਹ ਪਹਿਲਾ MLA ਤੁਹਾਡੇ ਕੋਲ ਹੋਊਗਾ ਜਿਹੜਾ ਵਿਕਾਸ ਦੇ ਨਾਂ 'ਤੇ ਵੋਟਾਂ ਮੰਗੂਗਾ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਵਿਧਾਇਕ ਸਰਵਣ ਸਿੰਘ ਧੁੰਨ, ਜਿਨ੍ਹਾਂ ਵੱਲੋਂ ਜਦੋਂ ਤੋਂ ਸਰਕਾਰ ਬਣੀ ਹੈ ਉਦੋਂ ਤੋਂ ਹੀ ਵਿਕਾਸ ਨੂੰ ਜਿਹੜੀ ਪਹਿਲ ਦਿੰਦੇ ਆ ਰਹੇ ਨੇ। ਸੋ ਧੰਨਵਾਦ ਕਰਦੇ ਹਾਂ, ਇਹਨਾਂ ਸਾਨੂੰ ਆਪਣਾ ਜਿਹੜਾ ਕੀਮਤੀ ਸਮਾਂ ਦਿੱਤਾ ਹੈ। ਪੱਤਰਕਾਰ ਬਲਜਿੰਦਰ ਸਿੰਘ ਦੇ ਨਾਲ ਗੁਰਕੀਰਤ ਸਕੱਤਰਾ, Daily News Punjabi.